ਕਿਸਾਨ ਭਰਾਵੋ, ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਜਿਹੜਾ Kubota tractor ਹੈ, ਉਹਦੀ ਤੁਹਾਨੂੰ ਪਰਫਾਰਮੈਂਸ ਦਿਖਾਉਣੇ ਆ 4 MB plough ਤੇ। ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਕਿ Kubota tractor ਹੈ ਤੇ ਇਹ 4 MB plough ਤੇ ਚੱਲ ਰਿਹਾ ਹੈ। ਸੋ ਦੇਖੋ ਵੱਲੋਂ ਪਰਾਲੀ ਨੂੰ ਵਿੱਚ ਦੱਬ ਰਿਹਾ। ਤੇ ਆਪਾਂ mahindra ਵਰਤਿਆ ਜੀ, ਆਪਾਂ ਸਵਰਾਜ ਵਰਤਿਆ, ਸੋ ਆਪਾਂ ਨੂੰ ਉਹਦੀ ਜਾਣਕਾਰੀ ਹੈਗੀ, ਨੌਲੇਜ ਹੈਗੀ ਹੈ। ਜੇ ਕਿਸੇ ਨੇ ਲੈਣੀ ਹੋਵੇ ਤਾਂ ਆਪਣੇ ਕੋਲ ਲੈ ਸਕਦਾ ਹੈ, ਪਰ ਆਪਾਂ ਹਜੇ ਤੱਕ Kubota tractor ਨਹੀਂ ਵਰਤਿਆ। ਸੋ ਜਿਹੜੇ ਵੀ ਕਿਸਾਨ ਭਰਾ ਨੇ Kubota tractor ਵਰਤਿਆ ਹੈ, ਉਹਨੂੰ ਇਹਦੀ ਸਾਰੀ ਮੰਨ ਲਓ ਜਾਣਕਾਰੀ ਹੁੰਦੀ ਹੈ। ਉਹ ਸਾਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਦੱਸੇ ਕਿ ਕਿਸ ਤਰ੍ਹਾਂ ਟਰੈਕਟਰ ਹੈ। ਬਾਕੀ ਮੈਨੂੰ ਇਹ ਟਰੈਕਟਰ ਚਲਾਉਣ ਦੇ ਵਿੱਚ ਬਹੁਤ ਕੰਫਰਟੇਬਲ ਲੱਗਿਆ। ਇਹਦੀ ਕਟਾਈ ਬਹੁਤ ਜ਼ਿਆਦਾ ਹੈ ਅਤੇ ਜਪਾਨ ਦੀ ਤਕਨੀਕ ਹੈ, ਇਸ ਕਰਕੇ ਮੰਨ ਲਓ ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਸਾਰਾ Kubota tractor ਬਹੁਤ ਵਧੀਆ ਹੈ। ਸੋ ਜਿਹੜੇ ਕਿਸਾਨਾਂ ਨੇ ਵਰਤੇ ਨੇ, ਉਹ ਸਾਨੂੰ ਕਮੈਂਟ ਬਾਕਸ ਜ਼ਰੂਰ ਰਾਏ ਦਿਆ ਜੇ, ਅਤੇ ਜਿਹੜੇ ਇਹਨੂੰ ਲੈਣ ਬਾਰੇ ਸੋਚ ਰਹੇ ਨੇ, ਸੋ ਪਹਿਲਾਂ ਉਹ ਕਿਸਾਨਾਂ ਦੀ ਸਲਾਹ ਲੈ ਲੈਣ, ਕਿਉਂਕਿ ਜਿਹੜਾ ਮੰਨ ਲਓ ਵਰਤਦਾ ਉਸੇ ਨੂੰ ਹੀ ਇਹਦੀ ਖਾਮੀਆਂ ਪਤਾ ਹੁੰਦੀਆਂ, ਉਸੇ ਨੂੰ ਹੀ ਇਹਦੇ ਗੁਣ ਪਤਾ ਹੁੰਦੇ ਨੇ। ਸੋ ਐਵੇਂ ਕੰਪਨੀ ਤਾਂ ਹਰੇਕ ਹੀ ਕਹਿੰਦੀ ਵੀ ਸਾਡਾ ਟਰੈਕਟਰ ਵਧੀਆ, ਅਸਲ ਤਾਂ ਪਤਾ ਲੱਗਦਾ ਵੀ ਕਿਸਾਨਾਂ ਕੋਲੋਂ ਹੀ ਜਿਹੜਾ ਇਹਨੂੰ ਵਰਤਦਾ ਹੈ। ਸੋ ਉਹਨਾਂ ਦੀ ਸਲਾਹ ਜ਼ਰੂਰ ਲਿਆ ਜੇ ਜਿਨ੍ਹਾਂ ਕੋਲ ਹੈਗੇ ਨੇ, ਜਿਹੜੇ ਇਹਨੂੰ ਲੈਣ ਬਾਰੇ ਸੋਚ ਰਹੇ ਨੇ।
ਇਹ 5 ਲੀਟਰ ਡੀਜ਼ਲ ਲਾਊ।
ਸੋ ਸਾਨੂੰ ਵੀ ਦੱਸਿਆ ਜੇ ਤਾਂ ਜੋ ਆਪਾਂ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆਈਏ ਅਤੇ ਆਪਾਂ ਇਹਦੀ ਫੁੱਲ ਡਿਟੇਲ ਤੁਹਾਨੂੰ ਦੇਵਾਂਗੇ।